ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਗਲਤੀ ਹੋ ਗਈ, ਮਾਫ਼ ਕਰਨਾ। ਕਿਉਂਕਿ ਪਹਿਲਾਂ ਮੇਰੇ ਸਹੁਰੇ ਤੋਂ ਸੀ ਚੌਂਕੀਦਾਰ, ਸਹੁਰੇ ਤੋਂ ਬਾਅਦ ਮੇਰੇ ਘਰ ਵਾਲੇ ਸੀ, ਘਰ ਵਾਲੇ ਤੋਂ ਬਾਅਦ ਮੇਰੇ ਕੋਲ ਚੌਂਕੀਦਾਰ ਆ ਗਿਆ। ਠੀਕ ਆ, ਮੈਂ ਚੌਂਕੀਦਾਰਾ ਲਿਆ। ਲੋਕੀ ਮੈਨੂੰ ਕਹਿੰਦੇ ਸੀ, ਜਨਾਨੀ ਹੈ, ਚੌਂਕੀਦਾਰਾ ਨਹੀਂ ਕਰ ਸਕਦੀ, ਪਰ ਮੇਰਾ ਸਾਥ ਬਹੁਤ ਦਿੱਤਾ ਪਿੰਡ ਵਾਲਿਆਂ ਨੇ ਕਿ ਮੈਨੂੰ ਦੇਖ ਕੇ ਕਹਿੰਦੇ, ਨਹੀਂ, ਜੋ ਵੀ ਮਰਜ਼ੀ ਹੈ, ਉਹਦੇ ਘਰ ਵਾਲੇ ਦੀ ਨੌਕਰੀ ਹੈ, ਉਹਨੂੰ ਮਿਲਣੀ ਚਾਹੀਦੀ। ਮੈਨੂੰ ਮਿਲ ਵੀ ਗਈ। ਮੈਨੂੰ ਘੱਟੋ ਘੱਟ 20 ਸਾਲ ਹੋ, ਜਿੱਦਾਂ 13-14 ਸਾਲ ਇਹਨਾਂ ਦੇ ਡੈਡੀ ਨੂੰ, 14-15 ਹੋ ਗਏ ਮੁੱਕੇ ਨੂੰ। ਅਤੇ ਉਸ ਤੋਂ ਬਾਅਦ ਮੈਨੂੰ ਜਾਣੀ ਕਿ ਮਹੀਨੇ ਬਾਅਦ, 2 ਮਹੀਨੇ ਬਾਅਦ ਜਿੱਦਾਂ ਕੇਸ ਕੂਸ ਜਿੱਦਾਂ ਲੜਿਆ, ਸਾਲ ਬਾਅਦ ਜਿੱਦਾਂ ਮੇਰੇ ਨਾਂ ਹੋ ਗਿਆ ਚੌਂਕੀਦਾਰਾ, ਮੈਂ ਕੀਤਾ। ਮੈਂ ਹਜੇ ਤੱਕ ਵੀ ਕਰਦੀ ਆਈ ਹਾਂ। ਕਰਜ਼ਾ ਚੜ੍ਹਨ ਦੇ ਚੱਕਰ ਦੇ ਵਿੱਚ ਮੈਨੂੰ ਘਰ ਵੇਚਣਾ ਪਿਆ। ਨਿਆਣੇ ਨਿੱਕੇ ਨਿੱਕੇ ਸੀ, ਕੋਈ ਸਾਥ ਦੇਣ ਵਾਲਾ ਹੈ ਨਹੀਂ ਸੀ। ਕਿਉਂਕਿ ਮੈਂ ਸ਼ੁਰੂ ਤੋਂ ਜਿੱਦਣ ਦੀ ਵਿਆਹੀ ਗਈ ਸੀ, ਮੈਂ ਆਪਣੇ ਘਰ ਜਿਉਂਦੀ ਸੀਗੀ। ਕਿ ਨਾਲ ਹੋ ਕੇ ਮੈਂ ਆਪਣੇ ਘਰ ਵਾਲੇ ਦੇ ਹੀ ਕੰਮ ਧੰਦਾ ਕੀਤਾ, ਆਪਣਾ ਘਰ ਬਣਾਇਆ। ਪਹਿਲਾਂ ਹੀ ਜਿੱਦਾਂ ਕਮਰਾ ਸੀ ਇੱਕ, ਅਤੇ ਇੱਕ ਕਮਰਾ ਜਾਣੀ ਕਿ ਛੱਤ ਡਿੱਗਣ ਵਾਲੀ ਸੀਗੀ, ਆਪਾਂ ਇੱਕ 'ਤੇ ਕਾਨੇ ਪਾਏ ਸੀ, ਇੱਦਾਂ ਟਾਈਮ ਪਾਸ ਕੀਤਾ। ਕੁਛ ਉਹਨੂੰ ਫਿਰ ਮੇਰੇ ਭਰਾ ਨੇ ਸਮਝਾਇਆ ਕਿ ਤੂੰ ਇੱਦਾਂ ਤੁਸੀਂ ਘੁੰਮੋ ਫਿਰੋ ਨਾ, ਤੁਸੀਂ ਆਪਣਾ ਮਾੜਾ ਮੋਟਾ ਸਿਰ ਢੱਕਣ ਬਣਾਓ ਘਰ, ਵੀ ਇੱਦਾਂ ਘੁੰਮਦੇ ਤੁਸੀਂ ਚੰਗੇ ਨਹੀਂ ਲੱਗਦੇ ਕਿ ਜਿੱਦਾਂ ਕਿਤੇ ਅਸੀਂ ਵਾਂਢੇ ਚੱਲ ਜਾਣਾ ਚਾਅ ਚਾਅ 'ਚ, ਜਦੋਂ ਕੋਈ ਵਿਆਹ ਹੋਇਆ, ਕਹਿਣਾ ਇੱਧਰ ਚੱਲ ਜਾਈਏ, ਉੱਧਰ ਚੱਲ ਜਾਈਏ ਰਿਸ਼ਤੇਦਾਰਾਂ 'ਚ ਹੀ। ਅਤੇ ਉਦੋਂ ਸਾਈਕਲ ਹੀ ਹੁੰਦੇ, ਜਾਂ ਸਾਈਕਲ 'ਤੇ ਚੱਲ ਜਾਣਾ ਜਾਂ ਬੱਸੇ ਚੱਲ ਜਾਣਾ। ਪਰ ਉਸ ਤੋਂ ਬਾਅਦ ਅਸੀਂ ਕੋਈ ਸਕੂਟਰ ਹੀ ਨਹੀਂ, ਕੋਈ ਮੋਟਰਸਾਈਕਲ ਨਹੀਂ ਸਾਡੇ ਕੋਲ ਸੀਗਾ। ਸਿਰਫ ਅਸੀਂ, ਮੇਰੇ ਘਰ ਵਾਲੇ ਤੋਂ ਭਾਰਾ ਕੰਮ ਨਹੀਂ ਸੀ ਹੁੰਦਾ, ਉਹ ਸ਼ਟਰਿੰਗ ਦੇ ਕੰਮ 'ਤੇ ਲੱਗੇ ਸੀਗੇ, ਲਿਖ ਲਿਖਾਈਆ ਕਰਦੇ ਸੀ ਅੱਡੇ 'ਚ। ਅਤੇ ਉੱਥੇ ਲਿਖ ਲਿਖਾਈ ਕਿਸੇ ਦੁਕਾਨ ਪਿੰਡ ਦਿਆਂ ਦੀ ਸੀ, ਉੱਥੇ ਸ਼ਟਰਿੰਗ ਦਾ ਸੀਗਾ, ਜਿੱਦਾਂ ਲੈਂਟਰ ਵਾਸਤੇ ਫੱਟੇ ਫੁੱਟੇ ਜਾਂਦੇ, ਉੱਥੇ ਲਿਖ ਲਿਖਾਈਆ ਕਰਦੇ ਅਤੇ ਚੌਂਕੀਦਾਰਾ ਕਰਦੇ ਸੀ।
ਠੀਕ ਆ, ਉਹਨਾਂ ਨੂੰ ਜਿਹੜਾ ਦੁੱਖ ਸੀਗਾ, ਦੁੱਖ 'ਚ ਜ਼ਿਆਦਾ ਨਹੀਂ ਸੀ ਭਾਰਾ ਵਾਲਾ ਤਾਂ ਕੰਮ ਹੁੰਦਾ, ਅਤੇ ਜਿੰਨੇ ਕੁ ਜੋਗੇ ਸੀ ਉਹ ਅੱਡੇ 'ਚ ਬਹਿ ਕੇ ਕਰਦੇ ਰਹੇ। ਚਲੋ ਕਮੇਟੀਆਂ ਕਮੂਟੀਆਂ ਪਾਉਣੀਆਂ ਮਾੜੀਆਂ ਮੋਟੀਆਂ, ਅਤੇ ਆਪਣਾ ਉਹਨਾਂ ਨੇ ਸਿਰ ਢੱਕਣ ਬਣਾਇਆ, ਘਰ ਬਾਰ ਬਣਾ ਲਿਆ। ਰਲ ਮਿਲ ਕੇ ਅਸੀਂ ਦੋਨਾਂ, ਜਿੱਦਾਂ ਮੈਂ ਘਰਾਂ 'ਚ ਕੰਮ ਕਰ ਲੈਣਾ, ਉਹਨਾਂ ਨੇ ਉੱਥੇ ਚੱਲ ਜਾਣਾ, ਅਤੇ ਨਿਆਣੇ ਮੇਰੀ ਜਠਾਣੀ ਨੇ ਦੇਖ ਲੈਣੇ ਜਾਂ ਮੈਂ ਉਹਦੇ ਕੋਲ ਛੱਡ ਜਾਣੇ, ਲਾਗੇ ਲਾਗੇ ਮੈਂ ਕੰਮ ਕਰ ਆਉਣਾ। ਅਤੇ ਉਸ ਤੋਂ ਬਾਅਦ ਚੌਂਕੀਦਾਰਾ ਮੇਰੇ ਨਾਂ ਹੋਇਆ ਇਹਨਾਂ ਦੇ ਮਰਨ ਤੋਂ ਬਾਅਦ। ਮੈਂ ਚੌਂਕੀਦਾਰਾ ਜਾਣੀ ਹਜੇ ਤੀਕਰ ਵੀ ਕਰਦੀ ਆਈ ਹਾਂ। ਅਤੇ ਜਿੱਦਾਂ ਛੋਟੇ ਛੋਟੇ ਬੱਚੇ ਸੀਗੇ ਤਾਂ ਮੈਂ ਅਜੇ ਕਿਹੜੀ ਏਡੀ ਸੀਗੀ, ਠੀਕ ਠਾਕ ਸੀਗੀ ਜਦੋਂ ਇਹਨਾਂ ਦੇ ਡੈਡੀ ਇੱਦਾਂ ਹੋ ਗਏ। ਅਤੇ ਪਹਿਰੇ ਵਾਲੇ ਅੱਠ ਬੰਦੇ ਕਹੀਦੇ ਸੀਗੇ, ਅਤੇ ਉਹਨਾਂ 'ਚੋਂ ਜਿੱਦਾਂ ਦੋ ਬੰਦੇ ਸਾਡੇ ਆਪਣੇ ਹੋਣੇ ਆ ਧਰਮੀਆਂ ਦੇ, ਛੇ ਬੰਦੇ ਹੋਣੇ ਜ਼ਿਮੀਂਦਾਰਾਂ ਦੇ, ਜਿੱਦਾਂ ਸਾਰਿਆਂ ਨੂੰ ਕਹਿ ਕੇ ਆਉਣਾ। ਅਤੇ ਵੀ ਜਦੋਂ ਕੋਈ ਵਿੱਚ ਨਹੀਂ ਸੀ ਆਉਂਦਾ ਹੁੰਦਾ ਤਾਂ ਰਾਤ ਨੂੰ 10 ਵੱਜ ਜਾਣੇ ਜਾਂ 11 ਵੱਜ ਜਾਣੇ ਜਾਂ 12 ਵੱਜ ਜਾਣੇ, ਜਾਂ ਤੜਕੇ ਪੁਲਿਸ ਵਾਲਿਆਂ ਨੇ ਆਉਣਾ ਕਿ ਉਹਨਾਂ ਨੇ ਪੁੱਛਣਾ ਕਿਹਦੀ ਕਿਹਦੀ ਡਿਊਟੀ ਸੀ, ਫਿਰ ਉਹਨਾਂ ਨੂੰ ਲਿਖੇ ਹੁੰਦੇ ਸੀਗੇ ਰਜਿਸਟਰ 'ਤੇ, ਉਹਨਾਂ ਨੂੰ ਸਾਰੇ ਦਿਖਾਲਣੇ। ਉਹਨਾਂ ਨੇ ਕਹਿਣਾ ਫਲਾਨਾ ਬੰਦਾ ਨਹੀਂ ਇਸ ਟਾਈਮ ਹੈਗਾ ਜਾਂ ਵਿੱਚੋਂ ਚੱਲ ਗਿਆ ਪਹਿਰੇ 'ਚੋਂ, ਪਹਿਰਾ ਨਹੀਂ ਉਹ ਦੇਣ ਹੈ ਨਹੀਂ ਹੈ ਇਸ ਟਾਈਮ। ਅਤੇ ਉਹਨਾਂ ਨੇ ਉਹਦੇ ਘਰ ਲੈ ਕੇ ਜਾਣਾ। ਆਪਾਂ 10-11 ਵਜੇ ਤੀਕਰ ਮੈਂ ਉਹਨਾਂ ਦੇ ਜਿੱਦਾਂ ਨਾਲ ਚੱਲ ਜਾਣਾ ਅਤੇ ਰਾਤ ਨੂੰ ਉਠਾ ਲੈਣਾ, ਬੱਚੇ ਸੁੱਤੇ ਹੋਣੇ, ਮੈਂ ਉਹਨਾਂ ਨੂੰ ਨਾਲ ਜਾ ਕੇ ਉਹਨਾਂ ਦਾ ਕੁੰਡਾ ਖੜਕਾਉਣਾ ਅਤੇ ਉਹਨਾਂ ਨੂੰ ਅਸੀਂ ਉਠਾਲਣਾ। ਉਠਾਲ ਕੇ ਉਹਨਾਂ ਨੂੰ ਪੁੱਛ ਦੱਸ ਕਰਨੀ, ਕੀ ਗੱਲ ਪਹਿਰੇ 'ਤੇ ਨਹੀਂ ਆਏ ਜਾਂ ਕਿੱਦਾਂ। ਕਹਿਣਾ ਜਾਂ ਤੁਹਾਨੂੰ ਚੌਂਕੀਦਾਰਨੀ ਕਹਿ ਗਈ ਸੀ, ਤੁਸੀਂ ਕਿਉਂ ਨਹੀਂ ਆਏ? ਠੀਕ ਆ, ਉਹਨੇ ਕਹਿਣਾ ਵੀ ਜਾਣੀ ਕਿ ਵਿੱਚੋਂ ਮੈਂ ਗਿਆ ਸੀ, ਮੈਂ ਆ ਗਿਆ, ਜਾਂ ਮੇਰੇ ਕੋਲ ਜਾ ਨਹੀਂ ਹੋਇਆ। ਕਹਿਣਾ ਸਾਡਾ ਦੱਸਣ ਦਾ ਫਰਜ਼ ਨਹੀਂ ਸੀ? ਉਹਨੇ ਦੱਸਣਾ। ਜੇ ਮੈਂ ਦੂਏ ਦਿਨ ਕਹਿਣਾ, ਦੂਏ ਦਿਨ ਵੀ ਉਹਨਾਂ ਨੇ ਇੱਦਾਂ ਹੀ ਕਰਨੀ। ਅਤੇ ਇੱਦਾਂ ਹੀ ਜਿੱਦਾਂ ਜਦੋਂ ਅਗਲਿਆਂ ਨੇ ਕਹਿਣਾ, ਮੈਨੂੰ ਜਾਣਾ ਪੈਂਦਾ ਸੀ, ਮੇਰਾ ਡਿਊਟੀ ਦਾ ਕੰਮ ਸੀਗਾ। ਕਿਉਂਕਿ ਮੈਨੂੰ ਹੁਣ ਵੀ ਕੋਈ ਆਵੇ ਤਾਂ ਮੈਂ ਪਿੰਡ ਦੇ ਵਿੱਚ ਉਸੇ ਟਾਈਮ ਮੈਂ ਜਾਣਾ ਹੀ ਜਾਣਾ, ਕਿਉਂ ਫੋਨ ਹੋਵੇ ਮੈਂ ਉਸ ਟਾਈਮ ਜਾਂਦੀ ਜਾਂਦੀ ਉਹਨਾਂ ਨੂੰ ਦੇਖਣ, ਜਿੱਦਾਂ ਪਹਿਰੇ 'ਤੇ ਕੋਈ ਵੀ ਜਾਂ ਕੋਈ ਪਿੰਡ 'ਚ ਕੰਮ ਹੋਵੇ, ਉਹਨਾਂ ਨੇ ਸੁਨੇਹਾ ਦੇਣਾ ਫਲਾਨੇ ਘਰ ਜਾਣਾ ਹੈ, ਫਲਾਨੇ ਨੂੰ ਕੰਮ ਆ, ਪੰਚਾਇਤ ਹੋਣੀ ਹੈ ਜਾਂ ਕੋਈ ਜ਼ਮੀਨ ਦਾ ਆ ਜਾਂ ਕੁਛ ਵੀ ਆ, ਮੈਂ ਸਾਰੇ ਜਾ ਕੇ ਉਹਨਾਂ ਨੂੰ ਕਹਿੰਦੀ ਹਾਂ। ਅਤੇ ਭਾਵੇਂ ਮੈਂ ਪਿੰਡ ਦੇ ਵਿੱਚ ਨਾਲ ਜਾਂਦੀ ਤਾਂ ਵਿਕਰਮ ਨੂੰ ਇਹਦੇ ਬਾਰੇ ਹਜੇ ਕੁਛ ਨਹੀਂ ਆ, ਇਹ ਇੱਦਾਂ ਦੀ ਨਹੀਂ ਹੈਗਾ, ਮੈਨੂੰ ਤਾਂ ਕਹਿੰਦਾ ਤੂੰ ਨਾ, ਪਰ ਮੈਂ ਚੌਂਕੀਦਾਰ ਆਪਣਾ ਕਰਦੀ ਪਈ ਹਾਂ ਹਜੇ ਤੀਕਰ ਵੀ, ਮੇਰੇ ਕੋਲ ਹੈਗਾ ਆ। ਜਿੰਨਾ ਚਿਰ ਜ਼ਿੰਦਗੀ ਜੀਂਦੇ ਆ ਜਾਂ ਘਰ ਜਿੰਨਾ ਚਿਰ ਹਜੇ ਨਹੀਂ ਕਿਤੇ ਲਿਆ ਹੈਗਾ ਜਾਂ ਕਿਤੇ ਲਾਂਭੇ ਚਲ ਗਏ, ਫਿਰ ਮੈਂ ਚੌਂਕੀਦਾਰਾ ਛੱਡੂੰਗੀ, ਨਹੀਂ ਤਾਂ ਮੈਂ ਹਜੇ ਨਹੀਂ। ਜਿੰਨਾ ਚਿਰ ਮੇਰੀਆਂ ਚੱਲਦੀਆਂ ਮੈਂ ਕਰੂੰਗੀ, ਜਿੰਨੀ ਕੁ ਮੇਰੇ ਤੋਂ ਮਿਹਨਤ ਹੋ ਸਕੀ ਮੈਂ ਕਰਦੀ ਪਈ ਹਾਂ। ਮੈਂ ਕੁੜੀਆਂ ਵੀ ਚਲੋ ਮੇਰੀਆਂ ਨਾਲ ਮੇਰਾ ਹੱਥ ਪੱਲਾ ਪਾਉਂਦੀਆਂ ਸੀ ਸਾਰੀਆਂ। ਇਹ ਛੋਟਾ ਸੀ, ਇਹਨੂੰ ਇੱਦਾਂ ਦਾ ਹੈ ਨਹੀਂ ਸੀਗਾ ਹਜੇ ਇੰਨਾ, ਅਤੇ ਮਾੜਾ ਮੋਟਾ ਆਪਣਾ ਟਾਈਮ ਪਾਸ ਅਸੀਂ ਕਰਦੇ ਪਏ ਸੀ। ਛੋਟੀ ਜਿਹੜੀ ਸੀ ਉਹਨੂੰ ਇੰਨਾ ਪਤਾ ਨਹੀਂ ਸੀਗਾ ਕੰਮ ਕਾਰ ਬਾਰੇ। ਹਾਂਜੀ, ਮੈਂ ਆਪਣਾ ਯਾਨੀ ਕਿ ਚੱਕਣ ਸੋਚ ਸਮਝਿਆ, ਪਰ ਮੈਨੂੰ ਸਾਰੇ ਕਹਿੰਦੇ ਇਹਨੇ ਕੋਈ ਕੰਮ ਨਹੀਂ ਕੀਤਾ ਜਾਂ ਕਿੱਦਾਂ ਕੀਤਾ, ਮੈਨੂੰ ਪਤਾ।
ਜਾਂ ਮੈਂ ਕੰਮ ਕਰਦੀ ਸੀ ਜਾਂ ਨਹੀਂ ਸੀ ਕਰਦੀ। ਜੇ ਕੱਪੜਾ ਲੀੜਾ ਪਾਉਣਾ ਤਾਂ ਵੀ ਲੋਕਾਂ ਤੋਂ ਡਰਦਾ। ਭੈਣਾਂ ਮੇਰੀਆਂ ਨੇ ਵੀ ਨੀ ਮੈਨੂੰ ਸਾਥ ਦਿੱਤਾ। ਜਿੱਦਣ ਦਾ ਬੰਦਾ ਏਦਾਂ ਹੋ ਗਿਆ ਸੀ, ਉਹਨੇ ਵੀ ਨੀ ਮੈਨੂੰ ਦੇਖਿਆ ਸੀ। ਮੈਂ ਜੋ ਵੀ ਕੀਤਾ, ਆਪਣੇ ਸਿਰ ਖੁਦ ਤੇ ਕੀਤਾ ਬਸ। ਇੱਥੇ ਤੀਕਰ ਆਈ ਹਾਂ, ਮੈਂ ਆਪਣੇ ਸਿਰ ਖੁਦ ਤੇ ਆਈ ਹਾਂ। ਇਹਦੀ ਆਪਣੀ ਜ਼ਿੰਦਗੀ ਹੈ, ਇਹ ਆਪਣੀ ਚੱਕਣ ਚੱਕਿਆ ਹੈ, ਚੱਕੇਗਾ, ਗਾਂਹ ਆਪਣਾ ਆਪ ਬਣਾਊਗਾ। ਮੈਂ ਅਜੇ ਵੀ ਮੈਂ ਪਿੰਡ ਦੇ ਵਿੱਚ ਜਦੋਂ ਸੁਨੇਹਾ ਆਉਂਦਾ, ਮੈਂ ਜ਼ਰੂਰ ਜਾਂਦੀ ਹਾਂ। ਮੈਨੂੰ ਇੱਦਾਂ ਨਹੀਂ, ਮੈਨੂੰ ਬਥੇਰਾ ਯਾਦ ਕਰਦੇ, ਬਥੇਰਾ ਪਿਆਰ ਪਿੰਡ ਵਾਲੇ ਕਰਦੇ, ਪਰ ਮੈਂ ਘਰ ਵੇਚਣ ਦੇ ਚੱਕਰ ਦੇ ਵਿੱਚ ਇੱਦਾਂ ਘਰੋਂ ਬਾਹਰ ਹੋ ਗਈ। ਜਿੰਨੇ ਕੁ ਜੋਗੇ ਸੀ ਕੰਮ ਕਰਦੀ ਰਹੀ, ਆਪਣਾ ਟਾਈਮ ਪਾਸ ਕਰਦੀ ਰਹੀ। ਮਰਨ ਤੋਂ ਬਾਅਦ ਇਹਨਾਂ ਨੂੰ ਪਾਲਿਆ, ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਜਿੰਨੇ ਜੋਗੀ ਸੀ ਮੈਂ ਕੀਤਾ ਇਹਨਾਂ ਦਾ। ਪਰ ਪਿੰਡ ਵਾਲੇ ਕਹਿੰਦੇ ਇਹਨੇ ਸ਼ੁਰੂ ਤੋਂ ਜੀ ਇਹਨੇ ਕੰਮ ਨਹੀਂ ਕੀਤਾ। ਮੈਂ ਜਿੱਦਣ ਦੀ ਆਈ ਸੀ, ਮੈਂ ਸਾਰੇ ਪਿੰਡ ਦੇ ਵਿੱਚ ਵੀ ਕੰਮ ਕਰਨ ਜਾਂਦੀ, ਚੂੜਾ ਮੇਰੇ ਪਾਇਆ ਸੀ, ਬਾਲਣ ਬੂਟੇ ਨਹੀਂ ਜਾਣਾ, ਕੋਈ ਸਿਲੰਡਰ ਨਹੀਂ ਸੀ, ਕੋਈ ਚੁੱਲ੍ਹਾ ਨਹੀਂ ਸੀ ਘਰ ਦੇ ਵਿੱਚ। ਸਿਰਫ ਚੁੱਲ੍ਹੇ ਸੀਗੇ ਦੂਜੇ ਜਿਹੜੇ ਬਣਾਏ ਹੁੰਦੇ ਮਿੱਟੀ ਦੇ, ਉਹਨਾਂ 'ਤੇ ਕੰਮ ਕਰੀਦਾ, ਬਾਲਣ ਲਿਆਉਣਾ ਬਾਹਰੋਂ। ਆਪਣਾ ਟਾਈਮ ਪਾਸ ਇੱਦਾਂ ਕੀਤਾ ਸਾਰਾ। ਬਿੱਕੂ, ਮੈਂ ਇੱਦਾਂ ਦਾ ਬਣਾਇਆ, ਦੇਖੀਂ ਤਾਂ। ਆ ਗਿਆ। ਦੇਖੀਂ, ਮਾੜਾ ਜਿਹਾ ਦੇਖੀਂ, ਚੱਲਦਾ ਆ।
ਕੀ ਹੋਇਆ?
ਦੇਖੀਂ ਮਾੜਾ ਜਿਹਾ, ਮੈਂ ਸਹੀ ਬਣਾਇਆ?
ਫੋਨ ਤਾਂ ਸਿੱਧਾ ਨਹੀਂ ਰੱਖਿਆ ਤੁਸੀਂ।
ਨਹੀਂ, ਮੈਂ ਉੱਥੇ ਰੱਖਿਆ ਸੀਗਾ, ਦੇਖੀਂ ਤਾਂ ਸਹੀ। ਪਹਿਲਾਂ ਦੇਖ ਲਾ, ਫਿਰ ਦੇਖ ਖੋਲ੍ਹ ਕੇ।
ਕੱਲੇ ਖਾ ਥੋੜਾ ਮੈਂ।
ਦਹੀਂ ਹੈ ਨਹੀਂ ਵਿੱਚ?
ਹਾਂ। ਆਹ ਤੇ ਹੈਗਾ ਦਹੀਂ।
ਦਹੀਂ ਨਾਲ ਖਾ ਲਾ। ਹੋਰ ਕੀ ਲੈ ਕੇ ਆ ਭੋਗ ਪਰੋਂ?
ਆ ਲਓ।
ਹੈਂ?
ਕੁਛ ਨਹੀਂ।
ਦਹੀਂ ਹੈ ਨਹੀਂ?
ਹੈਗਾ ਆ।
ਹੋਰ ਕੀ ਬਣਾਉਣਾ ਹੁਣ ਸ਼ਾਮ ਦਾ ਕੀ?
ਸ਼ਾਮ ਨੂੰ ਦੇਖ ਲਓ ਜੋ ਸ਼ਿਮਲਾ ਮਿਰਚ ਬਣਾ ਤਾਂ ਲਈ, ਆਟਾ ਲੈ ਆਇਆ ਮੈਂ ਬਸ।
ਪੂੜੀਆਂ, ਕਾਬਲੀ ਛੋਲੇ।
ਓਹੋ।
ਉਹ ਬਣਾਈਏ ਸੁੱਕੇ ਆਲੂ ਨਾਲ।
ਯਾ ਸੁੱਕੇ ਆਲੂ ਪੂੜੀਆਂ ਨਾਲ।
ਨਾਲ ਪੂੜੀਆਂ ਗਰਮ ਗਰਮ ਖਾਓ।
ਚਲੋ।
ਠੀਕ ਆ।
ਠੀਕ ਆ।
ਤੇ ਜੇ ਕਾਲੇ ਚਣੇ ਭੇਣੇ ਉਹ ਭੇ ਲਓ, ਜੇ ਚਿੱਟੇ ਭੇਣੇ ਚਿੱਟੇ ਭੇਣੋ। ਸੱਚੀ ਉਹ ਬਣਾ ਲਿਓ ਅੱਜ ਪੂੜੀਆਂ ਛੋਲੇ।
ਪੂੜੀਆਂ ਛੋਲੇ ਫਿਰ ਆਪਾਂ ਇਦਾਂ ਕਰਦੇ ਨਾ।
ਖਾਓਗੇ ਤੇ ਯਾਦ ਕਰੋਗੇ।
ਇਦਾਂ ਕਰਦੇ ਆ ਨਾ ਮੰਮੀ, ਫਿਰ ਅੱਜ ਆਪਾਂ ਉਹ ਕਰ ਲੈਂਦੇ ਆ ਨਾ, ਚਣੇ ਭੇ ਲੈਂਦੇ ਆ।
ਹਾਂ।
ਕੱਲ ਨੂੰ ਫਿਰ ਸਵੇਰ ਨੂੰ ਬਣਾ ਲਾਂਗੇ ਪੂੜੀਆਂ ਛੋਲੇ।
ਨਹੀਂ, ਉਹ ਫੇਰ ਸੀਟੀਆਂ ਲਵਾ ਲੈਣੀਆਂ ਵਿੱਚ ਆਪਾਂ ਕੁੱਕਰ।
ਓਕੇ, ਠੀਕ ਆ।
ਭਾਵੇਂ ਅੱਜੇ ਹੀ ਬਣਾਓ। ਸ਼ਿਮਲਾ ਮਿਰਚ ਕਿਹਨੇ ਖਾਣੀ, ਬਿਮਾਰੀ ਦਾ ਘਰ।
ਚਲੋ ਠੀਕ ਆ ਫਿਰ। ਆ ਲੜਾ ਬਿਮਾਰੀ ਦਾ
ਮੈਂ ਨਹੀਂ ਖਾਂਦੀ ਇਹਦੇ, ਸੁੰਡੀ ਸੁੰਡੀ ਹੈ ਇਹਦੇ ਵਿੱਚ। ਇਹਨੂੰ ਜ਼ਿਆਦਾ ਸ਼ੌਂਕ ਚੜਿਆ ਇਹ ਖਾਣ ਦਾ। ਮੈਂ ਨਹੀਂ ਖਾਂਦੀ ਇਹ।
ਮੈਨੂੰ ਤਾਂ ਆਪ ਨੂੰ ਨੀ ਮੰਮਾ ਪਸੰਦ ਹੈਗੀ।
ਇਹਦੇ ਘਟਾਰੇ ਹੀ ਮੁੜ ਕੇ ਆਉਂਦੇ ਰਹਿੰਦੇ ਬੁਰੇ ਬੁਰੇ ਜੇ ਸ਼ਿਮਲਾ ਮਿਰਚ ਦੇ।
ਆਹੋ। ਹਮ।
ਜੇ ਕੋਈ ਖਾਏਗਾ ਤਾਂ ਆਲੂ ਉਲੂ ਕੱਢ ਕੇ ਖਾਈ ਜਾਵੇ,
ਆ ਲੈ ਲੈ।
ਸ਼ਿਮਲਾ ਮਿਰਚ ਛੱਡੀ ਜਾਵੇ।
ਸਹੀ ਆ।
ਗੋਭੀ ਤਾਂ ਫੇਰ ਵੀ ਖਾ ਹੋ ਜਾਂਦੀ ਹੈ।
ਹਾਂ।
ਹੁਣ ਮੈਂ ਵਾਂਢੇ ਜਾਣਾ ਹੈ, ਟੂਰ ਖਿੱਚਣਾ ਵਾਂਢੇ ਦਾ।
ਵਾਂਡੇ ਦਾ।
ਪਰ ਬਲੌਗ ਕਿੱਦਾਂ ਬਣਾਉ ਜਾ ਕੇ ਫਿਰ?
ਵਾਂਡੇ ਦਾ ਟੂਰ ਖਿੱਚਣਾ ਆ, ਮੰਮੀ ਕਹਿੰਦੇ ਕਿ ਮੈਂ ਹੈ ਬਿੱਕੂ, ਮੰਮਾ ਕਹਿੰਦੇ ਕਿ ਮੈਂ ਵਾਂਡੇ ਦਾ ਟੂਰ ਖਿੱਚਣਾ।
ਤੇ ਮੈਨੂੰ ਮੋਬਾਈਲ,
ਹੂੰ।
ਹਾਂ, ਫਿਰ ਮੈਨੂੰ ਮੋਬਾਈਲ ਵੀ ਚਾਹੀਦਾ ਨਾ ਕੋਲ,
ਹਾਂਜੀ। ਲਓ ਜੀ।
ਹੂੰ।
ਤੇ ਫਿਰ ਮੈਂ ਬਲੌਗ ਤਾਂ ਬਣਾਉਣਾ ਹੀ ਆ ਆਪਣਾ ਕੋਈ।
ਹੂੰ।
ਹਾਂ, ਤੁਸੀਂ ਇੱਕ ਚ ਸਾਰੀ ਗਏ ਹੋ।
ਮੈਨੂੰ ਵੀ ਦਿਓ ਇੱਕ ਬਾਈਟ। ਮੰਮਾ ਨੇ ਪਰੌਂਠੇ ਬਣਾਏ।
ਹਾਂ, ਇੱਕ ਚ ਨਹੀਂ ਸਰਦਾ ਸਾਡਾ।
ਹੂੰ।
ਆਪਣਾ ਲੋ ਫੋਨ।
ਵੀ ਲੈ ਕੇ ਦੇ ਦੇ
ਮੈਂ ਕਿੱਥੋਂ ਲੈ ਦੇਣਾ?
ਨਾ। ਸਾਰੇ ਮੈਨੂੰ ਕਮੈਂਟ ਕਰਕੇ ਦੱਸੋ, ਮੁੰਡਾ ਲੈ ਕੇ ਦੇ ਸਕਦਾ? ਇਹ ਕਹਿੰਦਾ ਜੀ ਮੁਸ਼ਕਲ ਆ,
ਔਖਾ।
ਔਖਾ।
ਔਖਾ। ਨਹੀਂ ਨਹੀਂ, ਲੈ ਕੇ ਦਵਾਂਗੇ ਫੋਨ ਮੰਮੀ ਨੂੰ ਵੀ।
ਕਹਿੰਦਾ ਔਖਾ ਆ।
ਕਿ ਮੰਮਾ ਨੂੰ ਵੀ ਫੋਨ ਜ਼ਰੂਰੀ ਆ, ਕਿਉਂਕਿ ਫਿਰ ਰਿਸ਼ਤੇਦਾਰਾਂ ਦੇ ਮੰਮਾ ਨੂੰ ਫੋਨ ਆਉਂਦੇ ਰਹਿੰਦੇ ਆ, ਫਿਰ ਮੈਨੂੰ ਫੋਨ ਇੱਥੇ ਸਾਰੇ ਅਟੈਂਡ ਕਰਨੇ ਪੈਂਦੇ ਆ।
ਓਏ ਇਹ
ਤੇ ਮੰਮਾ ਨੂੰ ਜਦੋਂ ਫਿਰ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਹੁੰਦੇ ਆ, ਫਿਰ ਮੰਮਾ ਇੱਕ ਘੰਟਾ ਘੰਟਾ ਗੱਲ ਕਰਦੇ ਹੁੰਦੇ
ਜੇ ਮੈਂ ਕਿਤੇ ਗਈ ਆਈ ਹੋਵੇ
ਬਟਨ ਵਾਲਾ ਫੋਨ ਲੈ ਦੇਣਾ ਇੱਕ।
ਤੇ ਮੈਨੂੰ ਉਹ ਚ ਬਲੌਗ ਥੋੜੀ ਬਣਨੇ ਬਟਨ ਵਾਲੇ ਚ।
ਆ। ਲੈ ਲਾ।
ਲੈ ਆਪ ਲੈਂਦੇ ਨਹੀਂ ਉਹ ਤਾਂ ਮੈਨੂੰ ਕਹਿੰਦੇ ਉਹ ਲੈ ਵੀ ਜਿਹੜਾ ਇਹ ਚ ਕੁਛ ਹੋਵੇ ਵੀ ਨਾ। ਮੈਂ ਚਲਾਉਣਾ ਤਾਂ ਆਉਂਦਾ ਨਹੀਂ।
ਮੰਮਾ,
ਆਹੋ, ਵੀ ਉਹਦੇ ਵਿੱਚ
ਮੈਨੂੰ ਹਾਸਾ ਆ ਜਾਂਦਾ ਕਿੱਦਾਂ ਬੋਲਦੇ।
ਬਟਨ ਵਾਲੇ ਨੂੰ ਮੈਂ ਕੀ ਕਰਨਾ, ਉਹ ਤਾਂ ਨਿਆਣੇ ਨੂੰ ਦੇ ਦੀ ਸੈਨ ਵੀ ਨਹੀਂ ਫੜਨਾ ਹੈਗਾ।
ਮਨਵੀਰ ਵੀ ਹੁਣ ਚਲਾ ਕੇ ਮਾਰਦਾ।
ਮਨਵੀਰ ਨੇ ਵੀ ਨੀ। ਉਹਨੇ ਕਹਿਣਾ ਇਹ ਮੈਂ ਵੀ ਨਹੀਂ ਲੈਣਾ।
ਆਹੋ।
ਦੱਸ ਮੈਨੂੰ ਦਿੰਦਾ ਬਟਨ ਵਾਲਾ, ਦੇਖ ਲਓ।
ਹੱਦ ਆ ਯਾਰ ਇਹਨਾਂ ਦੀ।
ਹੱਦ ਤੋਂ ਵੀ ਹੱਦ ਹੋ ਗਈ।
ਔਖਾ ਨਾ ਮੰਮੀ ਏਦਾਂ, ਗਲਤ ਗੱਲ ਆ।
ਔਖਾ। ਚਲੋ ਨਾ ਲੈ ਕੇ ਦੇ ਤੇ ਕਿਹੜੀ ਗੱਲ ਆ, ਲੈ ਲਾਂਗੇ।
ਥੋੜਾ ਟਾਈਮ ਰੁਕ ਕੇ।
ਆਪਾਂ ਕਿਹੜੇ ਰੱਬ ਦੇ ਮਾਂ ਮਾਰੇ ਆ, ਕਦੇ ਨਾ ਕਦੇ ਤਾਂ ਕਰਮਾਂ ਚ ਹੋਊਗਾ ਹੀ।
ਤੇ ਵੇਖੋ ਕਿੱਦਾਂ ਕਰ ਰਹੀ ਆ।
ਹੈਗਾ ਸੀਗਾ।
ਕੱਲ
ਪੂੜੀਆਂ ਛੋਲੇ ਬਣਾਉਣੇ ਫਿਰ?
ਕੱਲ
ਕੱਲ ਨੂੰ ਕਹਿੰਦੇ ਪਏ।
ਆਪਾਂ ਸ਼ਿਮਲਾ ਮਿਰਚ ਨਹੀਂ ਖਾਣੀ।
ਅਸੀਂ ਤਾਂ ਸ਼ਿਮਲਾ ਮਿਰਚ ਨਹੀਂ ਖਾਣੀ।
ਪਹਿਲਾਂ ਪਰੌਂਠੇ ਖਾਣੇ ਸਾਨੂੰ ਦੋ ਪਹਿਲਾਂ।
ਮੰਮਾ ਨੇ ਤਾਂ ਪਰੌਂਠੇ ਮੰਮਾ ਨੇ ਵੀ ਖਾਣੇ ਆ। ਤੇ
ਪੰਜ ਲਾਏ ਮੈਂ। ਲੈ ਲਾ।
ਬਸ ਫਿਰ ਮੈਂ
ਖਾ ਲਾ।
ਫਿਰ ਮੈਂ ਸਿੰਪਲ ਪਰੌਂਠੀਆਂ ਬਣਾ
ਅੱਧਾ ਲੈ ਲੈਂਦਾ।
ਨਹੀਂ ਨਹੀਂ, ਖਾ ਲਾ ਖਾ ਲਾ।
ਲੂੰਗੀ।
ਨਹੀਂ ਨਹੀਂ, ਤੁਸੀਂ ਖਾ ਲਓ।
ਖਾ ਲਾ, ਮੈਂ ਆਲੂ ਲੈ ਲੂੰਗੀ ਉੱਚੋਂ।
ਡੇਢ ਡੇਢ ਤੁਸੀਂ ਖਾ ਲਿਓ ਬਸ।
ਨਹੀਂ, ਫਿਰ ਮੰਮਾ ਖਾ ਲੂਗਾ। ਮੰਮਾ ਤੇ ਖਾ ਲਿਆ ਮੈਂ
ਮੈਂ ਆਹ ਸ਼ਿਮਲਾ ਮਿਰਚ ਤਾਂ ਹੀ ਲੈਂਦੀ, ਮੇਰੀ ਫੇਵਰੇਟ ਆ।
ਆ ਵੀ ਲੈ ਲਾ, ਪਰੌਂਠੀ ਲੈ ਲਾ।
ਆ ਗਿਆ, ਆ ਗਿਆ।
ਰਹਿਣ ਦੋ ਮੰਮਾ ਫਿਰ ਰੋਟੀ, ਮੈਂ ਕਿਹੜਾ ਰੋਟੀ ਖਾਣੀ ਆ ਫਿਰ।
ਨਹੀਂ, ਰੋਟੀ ਵੀ ਥੋੜੀ ਜਿਹੀ ਖਾ ਲਾਂਗੇ। ਆਲੂ ਲੈ ਲੈਣੇ ਸ਼ਿਮਲਾ ਮਿਰਚ ਚੋਂ।
ਠੀਕ ਆ।
ਫਰਾਂਟੀ ਕਰਕੇ। ਇਹ ਤਾਂ ਪਏ ਸੀ, ਮੈਂ ਕਿਹਾ ਚੱਲ ਪਏ ਰਹਿਣੀਆਂ, ਖਰਾਬ ਹੋਣੀਆਂ ਬਾਅਦ ਚ।
ਆਹ ਕਿਹਦਾ ਦੇਖਦਾ?
ਪੇਸਟ ਜਿਹਾ ਪਿਆ ਸੀਗਾ ਤੇ
ਨਾ ਬਸ ਹੋ ਜੂ।
ਆ ਦੇ ਲੈ ਪੀਤੀ, ਆ ਦੇ।
ਕੀ ਕਰਦਾ ਇਹ ਮਨਵੀਰ? ਨੋ ਬੇਟਾ,
ਘੂਰੀਆਂ।
ਘੂਰੀਆਂ ਵੱਟਦਾ ਹੋਰ।
ਅੱਖਾਂ ਕਿੱਦਾਂ ਕਰ ਲੈਂਦਾ ਆ।
ਇਹ ਤੇਰੀ ਤੇਰੀ।
ਮਨਵੀਰ, ਨੋ।
ਅਮਨ ਨੂੰ ਕਿਹਾ ਉਹਦਾ ਉਹ ਵੀ ਨਹੀਂ ਆਉਂਦੀ, ਮੇਰਾ ਹੋਇਆ ਜੀ ਦਾਸ। ਮੈਂ ਕਿਤੇ ਕਿਤੇ ਪਾਸੇ ਜਾਣਾ ਆ, ਕਿਉਂਕਿ ਮੋਟਰਸਾਈਕਲ ਤੇ ਮੁਸ਼ਕਲ ਆ ਤਿੰਨਾਂ ਦਾ। ਮੈਨੂੰ ਬੱਸੇ ਚੜਾ ਦਿਓ ਜਾਂ ਫਿਰ ਤੁਸੀਂ ਮਗਰ ਆ ਜਿਓ।
ਜਾਣਾ ਕਿੱਥੇ ਆ?
ਮੈਂ ਜਾਣ ਨੂੰ ਥੋੜੇ ਧੀਆਂ ਦੇ ਚਾਹੇ ਦੱਸ, ਜਿੱਥੇ ਮਰਜੀ ਜਾਓ। ਭੈਣਾਂ ਦੇ ਜਾਓ, ਕੁੜੀਆਂ ਦੇ ਜਾਓ, ਮਾਪਿਆਂ ਦੇ ਜਾਓ।
ਓਕੇ, ਨਾਈਸ।
ਭਰਾ ਨੇ ਕੇਲੇ ਰੇਹੜੀ ਲਾਈ ਉੱਥੇ, ਰੇਹੜੀ ਤੇ ਕੇਲੇ, ਸੇਬ, ਸੰਤਰੇ, ਉਹ ਖਾਓ।
ਚਲੋ ਫੇਰ ਕਰਦੇ ਆ ਰੋਟੀ ਪਾਣੀ ਖਾ ਕੇ ਗੱਲਬਾਤ ਤੁਹਾਡੇ ਨਾਲ।